ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਸ਼ੁਕਰੀਆ ਡੱਲਾ ਸਾਹਿਬ।
ਭਾਸਕਰ ਸਾਹਿਬ, ਬੜੀ ਤੇਜ਼ੀ ਦੇ ਨਾਲ ਪੰਜਾਬ ਦੀ ਸਿਆਸਤ ਫੇਰ ਬਦਲੀ ਹੈ। ਤਿੰਨ ਚਾਰ ਵੱਡੀਆਂ ਖਬਰਾਂ ਨੇ, ਇਹਨਾਂ ਖਬਰਾਂ ਤੇ ਅੱਜ ਮੈਂ ਚਾਹੂੰਗਾ ਕਿ ਤੁਸੀਂ ਆਪਣਾ ਦ੍ਰਿਸ਼ਟੀਕੋਣ ਰੱਖੋ। ਮਨਪ੍ਰੀਤ ਬਾਦਲ ਹਾਲੇ ਤੱਕ ਪ੍ਰਚਾਰ 'ਚ ਸਰਗਰਮ ਨਹੀਂ ਹੋਏ Bhatinda 'ਚ, ਔਰ ਜਦੋਂ ਲੋਕ ਸਭਾ ਦੀ ਚੋਣ ਲੜੇ ਮਨਪ੍ਰੀਤ ਬਾਦਲ ਤੇ ਰਾਜਾ ਵੜਿੰਗ ਗੱਡੀ ਉੱਤੇ ਚੜ੍ਹ ਕੇ, ਕਾਰ ਉੱਪਰ ਚੜ੍ਹ ਕੇ ਇਹ ਨਾਅਰਾ ਮਾਰਦੇ ਰਹੇ ਕਿ ਸਾਰੇ ਬਾਦਲਾਂ ਨੂੰ ਹਰਾਉਣਾ, ਤੇ ਮਨਪ੍ਰੀਤ ਬਾਦਲ ਦਾ ਬਕਾਇਦਾ ਨਾਮ ਵੀ ਲੈਂਦੇ ਰਹੇ ਰਾਜਾ ਵੜਿੰਗ। ਮਨਪ੍ਰੀਤ ਬਾਦਲ ਵੀ ਕਾਂਗਰਸੀ ਉਮੀਦਵਾਰ ਸੀ, ਰਾਜਾ ਵੜਿੰਗ ਵੀ ਕਾਂਗਰਸੀ ਉਮੀਦਵਾਰ ਸੀ। ਹੁਣ ਮਨਪ੍ਰੀਤ ਬਾਦਲ ਚਲੇ ਗਏ ਨੇ ਭਾਜਪਾ 'ਚ, Ravneet Bittu ਵੀ ਚਲੇ ਗਏ ਨੇ ਭਾਜਪਾ 'ਚ, ਰਾਜਾ ਵੜਿੰਗ ਆ ਗਏ ਨੇ Ludhiana. ਹੁਣ ਕੀ ਇਹ ਕੋਈ ਸੰਭਾਵਨਾ ਹੈ ਕਿ ਮਨਪ੍ਰੀਤ ਬਾਦਲ ਰਾਜਾ ਵੜਿੰਗ ਦੇ ਖਿਲਾਫ Ravneet Bittu ਦੇ ਹੱਕ 'ਚ ਲੁਧਿਆਣੇ 'ਚ ਚੋਣ ਪ੍ਰਚਾਰ ਕਰਨ ਆ ਜਾਣ? ਕੀ ਮਨਪ੍ਰੀਤ ਬਾਦਲ ਵੀ ਲੁਧਿਆਣੇ ਡੇਰਾ ਲਾ ਲੈਣਗੇ? ਪ੍ਰਤਾਪ ਬਾਜਵਾ Ravneet Bittu ਨੂੰ ਹਰਾਉਣ ਚੰਡੀਗੜ੍ਹੋਂ ਸਰਕਾਰੀ ਕੋਠੀ ਚੋਂ ਲੁਧਿਆਣੇ ਆ ਗਏ, ਉਹਨਾਂ ਨੇ ਕੋਠੀ ਦਾ ਇੰਤਜ਼ਾਮ ਕਰ ਲਿਆ। ਜੇ ਪ੍ਰਤਾਪ ਬਾਜਵਾ Bittu ਨੂੰ ਹਰਾਉਣ ਆ ਸਕਦੇ ਨੇ, ਕੀ ਮਨਪ੍ਰੀਤ ਬਾਦਲ ਵੀ ਆਉਣਗੇ ਰਾਜਾ ਵੜਿੰਗ ਦੇ ਖਿਲਾਫ ਅਭਿਆਨ ਚਲਾਉਣ? ਕਿਉਂਕਿ ਰਾਜਾ ਵੜਿੰਗ ਉਹਨਾਂ ਦੇ ਸੱਦੇ ਤੇ ਮਨਪ੍ਰੀਤ ਬਾਦਲ ਨੂੰ ਹਰਾਉਣ ਦੇ ਨਾਅਰੇ ਲੱਗੇ। ਇਹ ਬੜੀ ਦਿਲਚਸਪ ਸਥਿਤੀ ਕਾਂਗਰਸ 'ਚ ਬਣਦੀ ਹੈ। ਹੁਣ ਅੱਜ ਸੁਨੀਲ ਜਾਖੜ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਸਾਬਕਾ ਕਾਂਗਰਸ ਪ੍ਰਧਾਨ ਨੇ, ਉਹ ਪੰਜਾਬ ਦੇ ਚੋਣ ਕਮਿਸ਼ਨਰ ਨੂੰ ਮਿਲਦੇ ਨੇ, ਭਾਰਤ ਦੇ ਚੋਣ ਪੰਜਾਬ ਦੇ ਚੋਣ ਕਮਿਸ਼ਨ ਨੂੰ ਮਿਲ ਕੇ ਦਰਖਾਸਤ ਦਿੰਦੇ ਨੇ। ਸੁਨੀਲ ਜਾਖੜ ਉਹਨਾਂ ਦੀ ਮੰਗ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦੇ ਲੀਗਲ ਡਿਪਾਰਟਮੈਂਟ ਵੱਲੋਂ ਜਿਹੜਾ ਐਡਵੋਕੇਟ ਜਨਰਲ ਦਾ ਦਫ਼ਤਰ ਹੈ, ਉਹਦੇ ਵੱਲੋਂ ਜਿਹੜਾ ਪੱਖ ਰੱਖਿਆ ਗਿਆ ਹੈ, ਮੁੱਖ ਮੰਤਰੀ ਦੇ ਘਰ ਦੇ ਬਾਹਰ ਜਿਹੜੀ ਸੜਕ ਹੈ ਉਸ ਮਸਲੇ ਤੇ ਦਲੀਲਾਂ ਪੇਸ਼ ਕਰਦੇ ਜਿਹੜਾ ਪੱਖ ਰੱਖਿਆ ਗਿਆ ਪੰਜਾਬ ਦੇ ਐਲਜੀ ਦਫ਼ਤਰ ਵੱਲੋਂ, ਉਹਨੂੰ ਮੁੱਦਾ ਬਣਾ ਲਿਆ ਵਿਰੋਧੀ ਧਿਰਾਂ ਨੇ ਕਿ ਪੰਜਾਬ 'ਚ ਲਾ ਐਂਡ ਆਰਡਰ ਸਹੀ ਨਹੀਂ ਹੈ। ਪੰਜਾਬ ਦੇ ਲਾ ਐਂਡ ਆਰਡਰ ਨੂੰ ਔਰ ਪੰਜਾਬ 'ਚ BJP ਦੇ ਉਮੀਦਵਾਰਾਂ ਦਾ ਜਿਹੜਾ ਵਿਰੋਧ ਹੈ, ਪਿੰਡ ਪਿੰਡ BJP ਦੇ ਉਮੀਦਵਾਰਾਂ ਦਾ ਵਿਰੋਧ ਹੈ, ਕਿਉਂਕਿ ਸ਼ੰਭੂ ਬਾਰਡਰ ਮਨੋਹਰ ਲਾਲ ਖੱਟੜ ਨੇ ਬੰਦ ਕਰਤਾ ਸੀ। ਪੰਜਾਬ ਦੇ ਕਿਸਾਨ ਸ਼ੰਭੂ ਬਾਰਡਰ ਪਾਰ ਕਰਕੇ ਜਾ ਨਹੀਂ ਸਕੇ। ਕਿਸਾਨਾਂ ਨੇ ਉਸੇ ਵੇਲੇ ਕਹਿਤਾ ਸੀ ਕਿ ਤੁਸੀਂ ਸਾਨੂੰ ਸ਼ੰਭੂ ਨਹੀਂ ਟੱਪਣ ਦਿੰਦੇ, ਅਸੀਂ ਪਿੰਡਾਂ 'ਚ ਵਿਰੋਧ ਕਰਾਂਗੇ। ਤੇ ਪੰਜਾਬ 'ਚ BJP ਦੇ ਉਮੀਦਵਾਰਾਂ ਦਾ ਵਿਰੋਧ ਦੱਬ ਕੇ ਹੋ ਰਿਹਾ, ਕਿਉਂਕਿ BJP ਔਰ ਕਿਸਾਨਾਂ 'ਚ ਛੱਤੀ ਦਾ ਅੰਕੜਾ ਬਣ ਗਿਆ। ਇਹ ਤਾਂ ਦੁਨੀਆ ਜਾਣਦੀ ਹੈ ਕਿ BJP ਨੇ ਕਿਸਾਨਾਂ ਦੀ ਨਹੀਂ ਮੰਨੀ ਤੇ ਕਿਸਾਨ BJP ਦੀ ਨਹੀਂ ਮੰਨ ਰਹੇ।
ਤੇ ਡੈਮੋਕ੍ਰੇਸੀ 'ਚ ਅਗਰ ਮਨੋਹਰ ਲਾਲ ਖੱਟੜ ਨੇ ਅੰਬਾਲੇ ਜਾਣ ਦਾ ਰਸਤਾ ਹੀ ਬੰਦ ਕਰਤਾ, ਹਾਲਾਂਕਿ ਮੈਂ ਵੀ ਜਾਣਾ ਸੀ ਭਾਸਕਰ ਸਾਹਿਬ ਦਿੱਲੀ, ਮੈਨੂੰ ਬਹੁਤ ਜ਼ਰੂਰੀ ਕੰਮ ਸੀ, ਮੈਂ ਜਾ ਨਹੀਂ ਸਕਿਆ ਤੇ ਦਿਲ ਬੜਾ ਦੁਖੀ ਹੋਇਆ ਕਿ ਸਾਡੀਆਂ ਸਾਡੇ ਮੁਲਕ 'ਚ ਸਾਨੂੰ ਹੀ ਮੂਹਰੇ ਬਾਰਡਰ ਲੱਗ ਗਿਆ, ਅਸੀਂ ਅੰਬਾਲਾ ਨਹੀਂ ਟੱਪ ਸਕਦੇ। ਫਿਰ ਮੈਂ ਘੁੰਮ ਘੁਮਾ ਕੇ ਦੂਜੇ ਪਾਸਿਓਂ ਜਾਣ ਦੀ ਕੋਸ਼ਿਸ਼ ਕੀਤੀ, ਪੰਜ ਛੇ ਘੰਟੇ ਲੱਗਦੇ ਸੀ, ਮੈਂ ਮੁੜ ਆਇਆ। ਬਹੁਤ ਲੋਕਾਂ ਦੇ ਕੰਮ ਕਾਰ ਰੁਕੇ। ਕਿਸਾਨ ਕਹਿੰਦੇ ਸਾਨੂੰ ਉਸ ਗੱਲ ਦਾ ਗੁੱਸਾ ਹੈ। ਹੁਣ ਕਿਸਾਨ ਲਗਾਤਾਰ BJP ਦਾ ਵਿਰੋਧ ਕਰਦੇ ਨੇ। ਸੁਨੀਲ ਜਾਖੜ ਕਹਿੰਦੇ ਕਿ ਕਿਸਾਨਾਂ ਨੂੰ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਦੀ ਸਰਕਾਰ ਉਕਸਾ ਰਹੀ ਹੈ। ਸੋ ਸੁਨੀਲ ਜਾਖੜ ਦੇ ਬੜੇ ਗੰਭੀਰ ਇਲਜ਼ਾਮ ਨੇ। ਪੰਜਾਬ ਦੇ ਚੋਣ ਕਮਿਸ਼ਨ ਨੂੰ ਦਰਖਾਸਤ ਦੇ ਕੇ ਆਏ ਨੇ ਕਿ ਪੰਜਾਬ ਦਾ ਚੋਣ ਕਮਿਸ਼ਨ ਰਿਪੋਰਟ ਮੁਕੰਮਲ ਤੌਰ ਦੇ ਉੱਤੇ ਲਵੇ, ਔਰ ਇਹ ਵੀ ਕਹਿ ਰਹੇ ਨੇ ਸੁਨੀਲ ਜਾਖੜ ਕਿ BJP ਦੇ ਉਮੀਦਵਾਰਾਂ ਨੂੰ ਪੰਜਾਬ 'ਚ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ ਔਰ ਸਾਰਿਆਂ ਨੂੰ ਚੋਣ ਪ੍ਰਚਾਰ ਕਰਨ ਦਾ ਹੱਕ ਹੈ, ਚੋਣ ਪ੍ਰਚਾਰ ਦੇ ਬਰਾਬਰ ਮੌਕੇ ਨਹੀਂ ਮਿਲ ਰਹੇ। ਠੀਕ ਉਸੇ ਤਰ੍ਹਾਂ ਦੀ ਗੱਲ ਆਪ ਨੇ ਦਿੱਲੀ 'ਚ ਕੀਤੀ ਸੀ ਕਿ ਆਮ ਆਦਮੀ ਪਾਰਟੀ ਨੂੰ ਚੋਣ ਪ੍ਰਚਾਰ ਦਾ ਮੌਕਾ ਨਹੀਂ ਮਿਲ ਰਿਹਾ, arvind kejariwal ਨੂੰ ਜਾਣਬੁੱਝ ਕੇ ਜੇਲ੍ਹ 'ਚ ਡੱਕਿਆ ਸਰਕਾਰ ਦੇ ਇਸ਼ਾਰੇ ਤੇ ਈਡੀ ਨੇ। ਹੁਣ ਪੰਜਾਬ 'ਚ ਸੁਨੀਲ ਜਾਖੜ ਚੱਲ ਗਏ ਗਵਰਨਰ ਕੋਲੇ। ਤੁਸੀਂ ਗੱਲ ਸੁਨੀਲ ਜਾਖੜ ਤੋਂ ਹੀ ਸ਼ੁਰੂ ਕਰੋ, ਮੈਂ ਚਾਹੂੰਗਾ ਫਿਰ ਮਨਪ੍ਰੀਤ ਬਾਦਲ ਔਰ ਜਿਹੜੀ ਦਲਬੀਰ ਸਿੰਘ ਗਿੱਲ ਉਹਨਾਂ ਦੀ ਗੱਲ ਹੈ ਕਿ ਮਾਝੇ ਦਾ ਇੱਕ ਲੀਡਰ ਹੋਰ ਆਪ 'ਚ ਜਾ ਸਕਦਾ ਹੈ ਜਾਂ ਆਪ ਦੇ ਸੰਪਰਕ 'ਚ ਹੈ, ਫਿਰ ਆਪਾਂ ਉਹਦੇ ਤੇ ਵੀ ਗੱਲ ਤੋਰਦੇ ਹਾਂ।
ਅੱਜ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਣਾ ਚੀਫ ਇਲੈਕਸ਼ਨ ਕਮਿਸ਼ਨਰ ਯਾਨੀ ਚੀਫ ਇਲੈਕਟੋਰਲ ਆਫੀਸਰ ਕਹੀਏ, ਜਿਹੜੇ ਪੰਜਾਬ ਦੇ ਹੈਗੇ ਨੇ ਸਿਬਿਨ ਸੀ, ਉਹਨਾਂ ਦੇ ਕੋਲ ਗਏ ਔਰ ਇੱਕ ਮੰਗ ਪੱਤਰ ਦਿੱਤਾ, ਕਿਉਂਕਿ ਉਸ ਮੰਗ ਪੱਤਰ ਦਾ ਆਧਾਰ ਹੈ ਵੇ ਕਿ ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਸਾਡੇ ਜਿਹੜੇ ਲੀਗਲ ਡਿਪਾਰਟਮੈਂਟ ਹੈ ਪੰਜਾਬ ਡਿਪਾਰਟਮੈਂਟ ਦੇ ਏਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ। ਮਸਲਾ ਸੀਗਾ ਮੁੱਖ ਮੰਤਰੀ ਦੇ ਘਰ ਦੇ ਸਾਹਮਣੇ ਜਿਹੜੀ ਸੜਕ ਹੈ ਉਹ ਕਿਉਂ ਰੋਕੀ ਜਾਏ ਜਾਂ ਕਿਉਂ ਨਾ ਰੋਕੀ ਜਾਏ। ਉਸ ਮੁੱਦੇ ਦੇ ਉੱਤੇ ਏਜੀ ਸਾਹਿਬ ਨੇ ਲਿਖ ਕੇ ਦਿੱਤਾ ਕਿ ਪੰਜਾਬ ਦੇ ਵਿੱਚ ਅੱਤਵਾਦ ਦਾ ਖਤਰਾ ਹੈ, ਔਰ ਇੱਕ ਨਾਲ ਦੇ ਨਾਲ ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਹਟਾ ਲਈ ਗਈ ਸੀ, ਇਸ ਕਰਕੇ ਉਹਦੇ ਉੱਤੇ ਅਟੈਕ ਹੋਇਆ, ਜੇ ਇਹ ਰੋਡ ਖੋਲੀ ਜਾਂਦੀ ਹੈ ਤੇ ਫਿਰ ਮੁੱਖ ਮੰਤਰੀ ਦੀ ਵੀ ਜਾਨ ਨੂੰ ਖਤਰਾ ਹੋ ਸਕਦਾ ਹੈ। ਇਸ ਮੁੱਦੇ ਨੂੰ ਅੱਗੇ ਵਧਾਉਂਦੇ ਹੋਏ ਤੁਹਾਨੂੰ ਯਾਦ ਹੋਏਗਾ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਕੁਝ ਦਿਨ ਪਹਿਲੇ ਇਹ ਗੱਲ ਕਹੀ ਸੀ ਕਿ ਹੁਣ ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਹੀ ਏਜੀ ਸਾਹਿਬ ਨੇ ਮੰਨ ਲਿਆ ਕਿ ਸਿੱਧੂ ਮੂਸੇਵਾਲੇ ਦੀ ਹੱਤਿਆ ਉਹਦੀ ਸਿਕਿਉਰਿਟੀ ਹਟਾਉਣ ਤੋਂ ਬਾਅਦ ਹੋਈ, ਹੁਣ ਜਿਹਨੇ ਸਿਕਿਉਰਿਟੀ ਹਟਾਈ ਸੀ, ਜਿਹਨੇ ਉਹ ਸਿਕਿਉਰਿਟੀ ਹਟਾਉਣ ਦੀ ਇਨਫੋਰਮੇਸ਼ਨ ਲੀਕ ਕੀਤੀ ਸੀ, ਉਹਦੇ ਖਿਲਾਫ ਐਕਸ਼ਨ ਲਿੱਤਾ ਜਾਏ। ਕੁਝ ਐਦਾਂ ਦਾ ਹੀ ਆਧਾਰ ਅੱਜ ਸੁਨੀਲ ਜਾਖੜ ਉਹਨਾਂ ਨੇ ਆਪਣੇ ਗਿਆਪਨ ਦੇ ਵਿੱਚ ਦਿੱਤਾ ਔਰ ਇਹ ਵੀ ਕਿਹਾ ਕਿ ਸਰਕਾਰ ਦਾ ਅਗਰ ਇਹ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਦਾ ਖਤਰਾ ਹੈ ਤੇ ਫਿਰ ਉਹ ਕਹਿੰਦੇ ਅਸੀਂ ਨਹੀਂ ਮੰਨਦੇ, ਸਾਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਝੂਠ ਬੋਲ ਰਹੀ ਹੈ ਕਿ ਸੱਚ ਬੋਲ ਰਹੀ ਹੈ। ਜੇ ਇਹ ਸਰਕਾਰ ਸੱਚ ਬੋਲ ਰਹੀ ਹੈ ਤੇ ਫਿਰ ਇਲੈਕਸ਼ਨ ਫ੍ਰੀ ਐਂਡ ਫੇਅਰ ਕਿਉਂ ਹੋ ਸਕਦੇ, ਕਿੱਦਾਂ ਹੋ ਸਕਦੇ ਨੇ? ਔਰ ਨਾਲ ਦੇ ਨਾਲ ਉਹ ਵੀ ਕਹਿੰਦੇ ਨੇ ਕਿ ਜਿਸ ਤਰੀਕੇ ਨਾਲ ਭਾਜਪਾ ਦੇ ਲੀਡਰਾਂ ਨੂੰ, Candidates ਨੂੰ ਪਿੰਡਾਂ ਦੇ ਵਿੱਚ ਪ੍ਰਚਾਰ ਨਹੀਂ ਕਰਨ ਦਿੱਤਾ ਜਾਂਦਾ ਔਰ ਰੋਜ਼ ਉਹਨਾਂ ਦੇ ਉੱਤੇ ਹਮਲੇ ਹੋਣ ਦਾ ਖਤਰਾ ਹੁੰਦਾ ਹੈ, ਜਾਨ ਮਾਲ ਦਾ ਖਤਰਾ ਹੁੰਦਾ ਹੈ, ਤੇ ਕਿਸ ਤਰੀਕੇ ਨਾਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਏ ਜਾ ਸਕਦੇ ਨੇ। ਔਰ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਇਲੈਕਸ਼ਨ ਕਮਿਸ਼ਨ ਮੰਗ ਕਰੇ ਉਸ ਰਿਪੋਰਟ ਦੀ, ਜਿਹੜੀ ਰਿਪੋਰਟ ਦੇ ਵਿੱਚ ਸਰਕਾਰ ਇਹ ਦੱਸੇ ਕਿ ਪੰਜਾਬ ਦੇ ਵਿੱਚ ਅੱਤਵਾਦ ਦਾ ਖਤਰਾ ਹੈ ਕਿ ਨਹੀਂ ਹੈ, ਪੰਜਾਬ ਦੇ ਵਿੱਚ ਜਿਹੜੇ ਕਿਸਾਨਾਂ ਦਾ ਲਗਾਤਾਰ ਵਿਰੋਧ ਕਰ ਰਹੇ ਨੇ BJP ਦੇ ਕੈਂਡੀਡੇਟ ਦੇ, ਉਹਨੂੰ ਰੋਕਣ ਵਾਸਤੇ ਪੰਜਾਬ ਗਵਰਨਮੈਂਟ ਨੇ ਕੀ ਸਟੈਪਸ ਕੀਤੇ ਲਿੱਤੇ। ਹੁਣ ਇਹਨਾਂ ਸਾਰੀ ਗੱਲਾਂ ਦੇ ਵਿੱਚ ਇੱਕ ਚਰਚਾ ਅੱਗੇ ਵਧੀ ਹੈ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਪੋਲਿੰਗ ਹੋਏਗੀ, ਕਿ ਪੰਜਾਬ ਦੇ ਵਿੱਚ ਇਸ ਆਧਾਰ ਦੇ ਉੱਤੇ ਇਲੈਕਸ਼ਨ ਕਮਿਸ਼ਨ ਕੀ ਇਲੈਕਸ਼ਨਸ ਨੂੰ ਪੋਸਟਪੋਨ ਕਰ ਸਕਦੇ ਨੇ? ਜੇ ਕਰ ਦਿੰਦੇ ਨੇ ਪੋਸਟਪੋਨ ਤੇ ਉਹਦਾ ਅਸਰ ਕੀ ਪਏਗਾ? ਕਿਉਂਕਿ ਅੱਜ BJP ਦੇ ਹਾਲਾਤ ਪੰਜਾਬ ਦੇ ਵਿੱਚ ਐਦਾਂ ਦੇ ਨਹੀਂ ਹੈਗੇ ਕਿ ਉਹ ਬਹੁਤੀਆਂ ਸੀਟਾਂ ਜਿੱਤ ਸਕੇ, ਲੇਕਿਨ ਇਸ ਸਿਚੁਏਸ਼ਨ ਨੂੰ ਕੰਡਿਊਸਿਵ ਬਣਾਉਣ ਵਾਸਤੇ ਜੇ ਤੇਰਾਂ ਜੂਨ ਨੂੰ ਪੰਜਾਬ ਨੂੰ, ਜਿਹੜੇ ਇੱਕ ਜੂਨ ਨੂੰ ਪੰਜਾਬ ਨੂੰ ਛੱਡ ਕੇ ਸਾਰੇ ਦੇਸ਼ ਦੇ ਵਿੱਚ ਇਲੈਕਸ਼ਨ ਪ੍ਰੋਸੈਸ ਕੰਪਲੀਟ ਹੋ ਜਾਏ ਔਰ ਚਾਰ ਜੂਨ ਨੂੰ ਰਿਜ਼ਲਟ ਆ ਜਾਏ, ਔਰ ਜੇ ਐਨਡੀਏ ਦੀ ਸਰਕਾਰ ਬਣ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਜਦ ਬਾਅਦ ਚੋਂ ਇਲੈਕਸ਼ਨ ਕਰਾਏ ਜਾਣਗੇ ਤੇ ਉਹਦੇ ਮਾਇਨੇ ਕਿੰਨੇ ਕੁ ਹੋਣਗੇ, ਔਰ ਉਹਦੇ ਵਿੱਚ ਜਦ ਸਰਕਾਰ ਬਣੀ ਹੁੰਦੀ ਹੈ ਤੇ ਫਿਰ ਬਾਈ ਇਲੈਕਸ਼ਨ ਦੇ ਤੌਰ ਤੇ ਅਗਰ ਪੰਜਾਬ ਵਿੱਚ ਇਲੈਕਸ਼ਨ ਹੁੰਦੇ ਨੇ ਤੇ ਉਹਦਾ ਅਸਰ ਤੁਸੀਂ ਖੁਦ ਜਾਣ ਸਕਦੇ ਹੋ। ਪਰ ਹਜੇ ਇਹ ਕਹਿਣਾ ਬਹੁਤ ਅਰਲੀ ਹੋਏਗਾ ਕਿ ਅੱਗੇ ਚੱਲ ਕੇ ਇਲੈਕਸ਼ਨ ਕਮਿਸ਼ਨ ਦਾ ਕੀ ਡਿਸੀਜਨ ਹੋਏਗਾ ਔਰ ਸਰਕਾਰ ਤੋਂ ਜਿਹੜੀ ਰਿਪੋਰਟ ਇਲੈਕਸ਼ਨ ਕਮਿਸ਼ਨ ਮੰਗੇਗੀ ਉਹਦੇ ਵਿੱਚ ਕੀ ਲਿਖਿਆ ਹੋਏਗਾ। ਉਹਦੇ ਵਿੱਚ ਹੀ ਇੱਕ ਪੰਗਾ ਹੈਗਾ ਕਿ ਜੇ ਇਲੈਕਸ਼ਨ ਕਮਿਸ਼ਨ ਦੀ ਉਸ ਰਿਪੋਰਟ ਨੂੰ ਜਿਹੜੇ ਦੇਣੀ ਹੈ ਸਰਕਾਰ ਨੇ, ਉਹਦੇ ਵਿੱਚ ਲਾਅ ਐਂਡ ਆਰਡਰ ਸਿਚੁਏਸ਼ਨ ਬਿਲਕੁਲ ਠੀਕ ਹੈ, ਜੇ ਉਹ ਇਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਅੱਤਵਾਦ ਦਾ ਖਤਰਾ ਨਹੀਂ ਹੈਗਾ, ਤੇ ਫਿਰ ਉਹਨਾਂ ਦੀ ਹੀ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਹੋਈ ਬਿਆਨਬਾਜ਼ੀ ਹੈ ਜਾਂ ਉਹਦੇ 'ਚ ਸਟੇਟਮੈਂਟ ਦਿੱਤੀ ਹੈ, ਜਾਂ ਤੇ ਉਹ ਝੂਠ ਸੀ ਜਾਂ ਫਿਰ ਇਹ ਰਿਪੋਰਟ ਝੂਠ ਹੋਏਗੀ। ਸਰਕਾਰ ਕੈਸ਼ ਬਾਈ ਸਿਚੁਏਸ਼ਨ ਦੇ ਵਿੱਚ ਫਸਦੀ ਹੋਈ ਨਜ਼ਰ ਆ ਰਹੀ।
ਦੇਖੋ, ਸੁਨੀਲ ਜਾਖੜ ਉਹਨਾਂ ਦੀ ਮੰਗ ਇਹ ਹੈ ਕਿ ਜਿਹੜੇ ਸੀਈਓ ਨੇ ਉਹ ਪੂਰੇ ਮਾਮਲੇ ਦੀ ਪੰਜਾਬ ਦੇ ਵਿੱਚ ਰਿਪੋਰਟ ਬਣਾਉਣ, ਔਰ ਸ਼ੱਕ ਪ੍ਰਗਟ ਕੀਤਾ ਜਾ ਰਿਹਾ ਸੁਨੀਲ ਜਾਖੜ ਵੱਲੋਂ ਕਿ ਜਿਹੜੇ BJP ਦੇ ਉਮੀਦਵਾਰ ਨੇ ਉਹਨਾਂ ਦਾ ਪ੍ਰਚਾਰ ਕਰਨ ਦਾ ਜਿਹੜਾ ਅਧਿਕਾਰ ਹੈ ਉਹਦਾ ਹਨਨ ਹੋ ਰਿਹਾ। ਮੂਲ ਰੂਪ ਦੇ ਵਿੱਚ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਇਸ ਗੱਲ ਨੂੰ ਤਾਂ ਲੈ ਕੇ ਚਿੰਤਤ ਹੈ ਕਿ ਵਿਰੋਧ ਕਿਸਾਨੀ ਲਗਾਤਾਰ ਉਹਨਾਂ ਦਾ ਕਰ ਰਹੀ ਹੈ, ਪਰ ਇਹਨੂੰ ਪੋਲੀਟੀਕਲ ਰੰਗ ਦੇਣ ਦੀ ਕੋਸ਼ਿਸ਼ ਵੀ ਸੁਨੀਲ ਜਾਖੜ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਇਹਦੇ ਪਿੱਛੇ ਆਮ ਆਦਮੀ ਪਾਰਟੀ ਹੈ ਜਾਂ ਸਰਕਾਰ ਹੈ, ਕਿਉਂਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਦੇਖੋ, ਜਾਖੜ ਸਾਹਿਬ ਨੇ ਇਹ ਵੀ ਸ਼ੱਕ ਪ੍ਰਗਟ ਕੀਤਾ, ਉਹ ਉਹ ਇਹ ਵੀ ਕਹਿ ਰਹੇ ਨੇ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਇੱਕ ਆਗੂ ਤੇ ਕੇਸ ਦਰਜ ਕੀਤਾ ਉਹ ਵੀ ਗਲਤ ਕੀਤਾ। ਉਹਨਾਂ ਨੇ ਇਹ ਵੀ ਆਪਣਾ ਉੱਥੇ ਜਾ ਕੇ ਤਰਕ ਦਿੱਤਾ। ਖੈਰ, ਇਹ ਬਹੁਤ ਇਹ ਵੱਡਾ ਵਿਸ਼ਾ, ਮੈਂ ਚਾਹੂੰਗਾ ਅੱਗੇ ਵਧਣ ਤੋਂ ਪਹਿਲਾਂ ਭਾਸਕਰ ਸਾਹਿਬ ਇੱਕ ਵਾਰੀ ਆਪਾਂ ਜਾਖੜ ਸਾਹਿਬ ਦੀ ਗੱਲ ਵੀ ਸੁਣ ਲਈਏ, ਉਹਨਾਂ ਦਾ ਛੋਟਾ ਛੋਟਾ ਜਿਹਾ ਬਿਆਨ ਸੁਣ ਲਈਏ।
ਮੈਂ ਇਸ ਗੱਲ ਤੇ ਨਹੀਂ, ਇਹਦੇ ਨਾਲ ਐਡਵੋਕੇਟ ਜਨਰਲ ਜਾਂ ਪੰਜਾਬ ਸਰਕਾਰ ਦੇ ਨਾਲ ਮੈਂ ਇਸ ਗੱਲ ਤੇ ਸਹਿਮਤ ਨਹੀਂ ਵੀ ਪੰਜਾਬ ਦੇ ਅੰਦਰ ਆਤੰਕਵਾਦ ਪੈਰ ਫੈਲਾ ਰਿਹਾ ਹੈ। ਮੈਂ ਕਿਹਾ ਜੀ, ਮੈਂ ਉਮੀਦ ਕਰਦਾ, ਹੋਪ, I hope ਵੀ ਆ ਜਿਹੜੇ ਬਿਆਨ ਦਿੱਤੇ ਆ ਝੂਠੇ ਹੈ, ਵੀ ਇਹਨਾਂ ਨੇ ਸਿਰਫ ਆਪਣੀ ਭੂਮਿਕਾ ਬਣਾਉਣ ਵਾਸਤੇ ਐਵੇਂ ਜਾ ਕੇ ਉੱਥੇ ਗੱਲ ਕਹਿਤੀ, ਇਹਦੇ ਵਿੱਚ ਕੋਈ ਆਧਾਰ ਨਹੀਂ। ਜੇ ਇਹ ਆਧਾਰ ਹੈ, ਫਿਰ ਇਲੈਕਸ਼ਨ ਕੀ ਹੋਣਗੇ ਸਭ ਪੰਜਾਬ ਦੇ ਅੰਦਰ? ਜੇ ਪੰਜਾਬ ਦੇ ਅੰਦਰ ਆਤੰਕਵਾਦ ਫੈਲ ਰਿਹਾ ਹੈ ਤਾਂ ਫਿਰ ਤਾਂ ਨਿਬੜ ਗਿਆ ਕੰਮ ਪੰਜਾਬ ਦਾ ਤਾਂ।
ਵੀ ਹਿੰਦੁਸਤਾਨ ਦੇ ਅੰਦਰ ਸੱਤ ਫੇਜ਼ ਦੇ ਅੰਦਰ ਇਲੈਕਸ਼ਨ ਇਸ ਕਰਕੇ ਹੋ ਰਿਹਾ ਹੈ ਵੀ ਸੁਰੱਖਿਆ ਮੁਹੱਈਆ ਕਰਵਾਈ ਜਾ ਸਕੇ ਸਾਰਿਆਂ ਨੂੰ। ਪਰ ਪੰਜਾਬ ਦਾ ਤਾਂ ਕੇਸ ਹੀ ਅੱਡ ਹੋ ਗਿਆ। ਪੰਜਾਬ 'ਚ ਤਾਂ ਟੈਰਰਿਜ਼ਮ ਹੈ। ਜੋ ਜੰਮੂ ਕਸ਼ਮੀਰ ਦੇ ਹਾਲਾਤ ਤਿੰਨ ਸੌ ਸੱਤਰ ਤੋੜਨ ਤੋਂ ਪਹਿਲਾਂ ਸੀ, ਉਹ ਹਾਲਾਤ ਇੱਥੇ ਬਣਨ ਦਾ ਕਹਿ ਰਹੇ ਆ ਭਗਵੰਤ ਮਾਨ ਜੀ। ਇੱਕ ਪਾਸੇ ਭਗਵੰਤ ਮਾਨ ਜੀ ਕਲੇਮ ਕਰਦੇ ਆ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਬੜੀ ਮਜ਼ਬੂਤ ਹੈ, ਬੜੀ ਸਥਿਤੀ ਸਾਡੇ ਕੰਟਰੋਲ 'ਚ ਹੈ, ਤੇ ਜਦੋਂ ਆਪ ਤੇ ਭੀੜ ਪਈ ਉਦੋਂ ਜਾ ਕੇ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਇੱਥੇ ਤਾਂ ਆਤੰਕਵਾਦ ਫੈਲ ਰਿਹਾ। ਸਭ ਕੋਈ ਆਤੰਕਵਾਦ ਨਹੀਂ ਫੈਲ ਰਿਹਾ ਪੰਜਾਬ ਦੇ ਅੰਦਰ, ਸਰਕਾਰ ਦੀ ਕਮਜ਼ੋਰੀ ਫੈਲ ਰਹੀ ਹੈ ਸਰ।
ਭਾਸਕਰ ਸਾਹਿਬ, ਬੜਾ ਕਲੀਅਰ ਹੋ ਗਿਆ ਸੁਨੀਲ ਜਾਖੜ ਉਹਨਾਂ ਦੇ ਬਿਆਨਾਂ ਦੇ ਨਾਲ। ਉਹ ਕਹਿੰਦੇ ਅਸੀਂ ਨਹੀਂ ਮੰਨਦੇ ਪੰਜਾਬ 'ਚ ਫੈਲ ਰਿਹਾ, ਪਰ ਸਰਕਾਰ ਸੁਪਰੀਮ ਕੋਰਟ 'ਚ ਕਹਿ ਰਹੀ ਹੈ। ਤੇ ਅਗਰ ਇਹ ਸਥਿਤੀ ਹੈ ਤੇ ਫਿਰ ਇਲੈਕਸ਼ਨ ਕਿਵੇਂ ਹੋਣਗੇ? ਮਤਲਬ ਇੱਕ ਤਰੀਕੇ ਨਾਲ ਇਹ ਹੁਣ ਵਿਸ਼ਾ ਜਿਹੜਾ ਇਹ ਬਹੁਤ ਮਹੱਤਵਪੂਰਨ ਬਣ ਗਿਆ। ਹੁਣ ਅਗਰ ਇਲੈਕਸ਼ਨ ਕਮਿਸ਼ਨ ਰਿਪੋਰਟ ਮੰਗਦਾ ਹੈ ਪੰਜਾਬ ਸਰਕਾਰ ਤੋਂ, ਪੰਜਾਬ ਸਰਕਾਰ ਰਿਪੋਰਟ 'ਚ ਕੀ ਸਬਮਿਟ ਕਰਦੀ ਹੈ, ਮੈਨੂੰ ਲੱਗਦਾ ਪੰਜਾਬ ਦੇ ਚੋਣ ਕਮਿਸ਼ਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁਣ ਬਣ ਗਈ ਕਿ ਇਹਨਾਂ ਹਾਲਾਤਾਂ ਨੂੰ ਪੰਜਾਬ ਦਾ ਚੋਣ ਕਮਿਸ਼ਨ ਕਿਵੇਂ ਨਿਬੜੇਗਾ। ਉਂਝ ਹਜੇ ਤੱਕ ਪੰਜਾਬ ਦੇ ਚੋਣ ਕਮਿਸ਼ਨ ਦੀ ਕਾਰਗੁਜ਼ਾਰੀ ਔਰ ਭਾਰਤ ਦੇ ਚੋਣ ਕਮਿਸ਼ਨ ਦੀ ਕਾਰਗੁਜ਼ਾਰੀ ਪੰਜਾਬ ਨੂੰ ਲੈ ਕੇ ਬਹੁਤ ਸ਼ਲਾਘਾਯੋਗ ਰਹੀ ਹੈ, ਇਹ ਆਪਾਂ ਗੱਲ ਜ਼ਰੂਰ ਕਹਿ ਸਕਦੇ ਹਾਂ। ਅਖੀਰ ਤੇ ਛੋਟੀ ਜਿਹੀ ਟਿੱਪਣੀ ਭਾਸਕਰ ਸਾਹਿਬ, ਫਿਰ ਆਪਾਂ ਅੱਗੇ ਵਧੀਏ।
ਜੀ ਬਿਲਕੁਲ, ਤੁਸੀਂ ਇਹ ਗੱਲ, ਅਸੀਂ ਵੀ ਇਹੀ ਗੱਲ ਕਹਿ ਰਹੇ ਹਾਂ ਆਪਣੀ ਗੱਲਾਂ ਦੇ ਵਿੱਚ ਕਿ ਜਿਹੜੇ ਜਾਖੜ ਸਾਹਿਬ ਕਹਿ ਰਹੇ ਆ ਨਾ, ਜਦ ਆਪਾਂ ਕਹਿੰਦੇ ਹਾਂ ਕਿ ਜਾਖੜ ਸਾਹਿਬ ਬੜਾ ਸਮਾਰਟਲੀ ਪਲੇ ਕਰ ਰਹੇ ਨੇ, ਉਹ ਸਰਕਾਰ ਦੇ ਉੱਤੇ ਹੀ ਗੱਲ ਸੁੱਟ ਰਹੇ ਨੇ, ਕਿਉਂਕਿ ਸਰਕਾਰ ਦੇ ਏਜੀ ਸਾਹਿਬ ਦੇ ਦਿੱਤੇ ਹੋਏ ਬਿਆਨਾਂ ਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਅੱਤਵਾਦ ਦੁਬਾਰਾ ਆ ਸਕਦਾ ਹੈ। ਉਹ ਕਹਿੰਦੇ ਨੇ ਸਾਨੂੰ ਨਹੀਂ ਲੱਗਦਾ, ਅਸੀਂ ਕਹਿੰਦੇ ਹਾਂ ਇਹ ਝੂਠ ਹੈਗਾ, ਰੱਬ ਕਰੇ ਕਿ ਇਹ ਝੂਠ ਹੀ ਹੋਏ, ਇਹ ਸਾਰੀ ਗੱਲਾਂ ਉਹ ਕਰ ਰਹੇ ਨੇ। ਪਰ ਉਹ ਸਰਕਾਰ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਉਹਦੇ ਉੱਤੇ ਇਲੈਕਸ਼ਨ ਕਮਿਸ਼ਨ ਨੇ ਇੱਕ ਰਿਪੋਰਟ ਤੇ ਮੰਗੇ ਸਰਕਾਰ ਤੋਂ, ਯਾਨੀ ਜਿਸ ਤਰੀਕੇ ਨਾਲ ਸਰਕਾਰ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਜਾਂ ਤੇ ਹੁਣ ਸਰਕਾਰ ਨੂੰ ਇਹ ਗੱਲ ਕਹਿਣੀ ਪਏਗੀ ਕਿ ਨਹੀਂ, ਪੰਜਾਬ ਦੇ ਵਿੱਚ ਅੱਤਵਾਦ ਦਾ ਕੋਈ ਖਤਰਾ ਨਹੀਂ ਹੈ, ਔਰ ਏਜੀ ਸਾਹਿਬ ਨੇ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਉਹ ਗਲਤ ਦਿੱਤੀ ਹੈ। ਬਾਕੀ ਜਿਸ ਰੋਡ ਦੇ ਉੱਤੇ ਮੁੱਖ ਮੰਤਰੀ ਦਾ ਨਿਵਾਸ ਹੈਗਾ, ਉੱਥੇ ਹਰਿਆਣਾ ਦੇ ਵੀ ਮੁੱਖ ਮੰਤਰੀ ਦਾ ਘਰ ਹੈਗਾ, ਉਸ ਰੋਡ ਤੇ ਹੀ ਹੈਗਾ। ਕਿ ਹਰਿਆਣਾ ਦੇ ਮੁੱਖ ਮੰਤਰੀ ਨੇ ਇਹ ਗੱਲ ਕਿਸੇ ਵੀ ਜਗ੍ਹਾ ਜਾਂ ਕੋਈ ਸਟੇਟਮੈਂਟ ਇੱਦਾਂ ਦੀ ਦਿੱਤੀ ਹੈ ਦਿੱਤੀ ਹੈ ਕਿ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ? ਹਾਲਾਂਕਿ ਕਿਸਾਨ ਉੱਥੇ ਵੀ BJP ਲੀਡਰਾਂ ਨੂੰ ਪੈ ਰਹੇ ਨੇ, ਤੇ ਉੱਥੇ ਜਿਹੜੀ ਗੱਲ ਹੈਗੀ ਹੈ ਜਾਂ ਪੰਜਾਬ ਦੀ ਗੱਲ ਹੈਗੀ ਹੈ, ਹੁਣ ਚਲੋ ਇਹ ਇੱਕ ਪੋਲੀਟੀਕਲ ਮੁੱਦਾ ਵੀ ਹੋ ਸਕਦਾ, ਔਰ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਜਿਸ ਤਰੀਕੇ ਨਾਲ ਸੁਨੀਲ ਜਾਖੜ ਉਹਨਾਂ ਨੇ ਸੂਬੇ ਦੀ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਆਪਣੇ ਆਪ ਵਿੱਚ ਇੱਕ ਇਲੈਕਸ਼ਨ ਕੈਂਪੇਨ ਦਾ ਵੀ ਇੱਕ ਸਟਾਈਲ ਹੋ ਸਕਦਾ ਹੈ। ਪਰ ਚਲੋ ਇਹ ਗੱਲ ਹੁਣ ਅੱਗੇ ਤੁਰੀ ਹੈ ਔਰ ਕਿੱਥੇ ਤੱਕ ਜਾ ਸਕਦੀ ਹੈ, ਉਹਨਾਂ ਗੱਲਾਂ ਨੂੰ ਥੋੜਾ ਜਿਹਾ ਅਸੀਂ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ।
ਭਾਸਕਰ ਸਾਹਿਬ, ਮੈਂ ਜੇ ਸਮ ਅਪ ਕਰਾਂ ਇਸ ਇਸ਼ੂ ਨੂੰ, ਮੈਨੂੰ ਲੱਗਦਾ ਅਗਰ ਇਹ ਮੁੱਦਾ ਇਸੇ ਤਰ੍ਹਾਂ ਅੱਗੇ ਵਧਿਆ ਔਰ BJP ਦੇ ਲੀਡਰਾਂ ਨੂੰ ਲੱਗਿਆ ਕਿ ਪੰਜਾਬ 'ਚ ਸਾਨੂੰ ਨਿਰਪੱਖਤਾ ਦੇ ਨਾਲ ਚੋਣ ਪ੍ਰਚਾਰ ਕਰਨ ਦਾ ਮੌਕਾ ਨਹੀਂ ਮਿਲ ਰਿਹਾ, ਤੇ ਉਹ ਇਲੈਕਸ਼ਨ ਕਮਿਸ਼ਨ ਤੋਂ ਆਉਣ ਵਾਲੇ ਸਮੇਂ 'ਚ ਮੰਗ ਵੀ ਕਰ ਸਕਦੇ ਨੇ ਕਿ ਤੁਸੀਂ ਚੋਣਾਂ ਪੰਜਾਬ 'ਚ ਟਾਲੋ।
ਬਿਲਕੁਲ ਐਦਾਂ ਦੀ ਹੋ ਸਕਦੀ ਹੈ। ਔਰ ਇਹ ਗੱਲ ਜੀ ਕਿ ਜਿਹੜੀ ਆ ਜਾਖੜ ਸਾਹਿਬ ਦੇ ਗਿਆਪਨ ਨੂੰ ਅਗਰ ਤੁਸੀਂ ਧਿਆਨ ਨਾਲ ਪੜ੍ਹੋਗੇ ਨਾ, ਤੇ ਉਹਦੇ ਵਿੱਚ ਗੱਲ ਉਸ ਪਾਸੇ ਤੁਰ ਰਹੀ ਹੈ ਜਿਸ ਪਾਸੇ ਦੀ ਗੱਲ ਅਸੀਂ ਕਰ ਰਹੇ ਹਾਂ, ਕਿਉਂਕਿ ਇਹ ਗੱਲ ਸੱਚਾਈ ਹੈ ਕਿ ਪੰਜਾਬ ਦੇ ਵਿੱਚ BJP ਦੇ Candidates ਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ। ਔਰ ਉਹਦੇ ਵਿੱਚ ਸਟੇਟ ਜਾਂ state the law and order the situation ਦੀ ਗੱਲ ਕਰੀਏ, ਉਹ ਕਿਸੇ ਨਾ ਕਿਸੇ ਜਗ੍ਹਾ ਪੁਲਿਸ ਵੀ ਇੰਟਰਵੀਨ ਤੇ ਕਰ ਰਹੀ ਹੈ, ਪਰ ਕਿਸਾਨਾਂ ਨੂੰ ਰੋਕਣ ਵਾਸਤੇ ਕੋਈ ਸਟੈਪ ਲੈਣ ਤੋਂ ਕਤਰਾਂਦੀ ਹੈ। ਕਾਰਨ ਕਿ ਕਿਸਾਨਾਂ ਦੀ ਗੱਲ ਆਏ ਤੇ ਸੂਬੇ ਦੀ ਸਰਕਾਰ ਜਾਂ ਇਲੈਕਸ਼ਨ ਦਾ ਮਾਹੌਲ ਹੋਏ ਤੇ ਉਹਦੇ ਵਿੱਚ ਫਿਰ ਪੁਲਿਸ ਪੋਲੀਟੀਕਲ ਮਾਸਟਰਸ ਨੂੰ ਦੇਖਦੇ ਹੋਏ ਕਾਰਵਾਈ ਕਰਦੀ ਹੁੰਦੀ ਹੈ। ਪਰ ਹਾਲਾਤ BJP ਦੇ ਕੈਂਡੀਡੇਟ ਵਾਸਤੇ ਪ੍ਰਚਾਰ ਦੇ ਲੈਵਲ ਪਲੇਇੰਗ ਫੀਲਡ ਦੇ ਤੌਰ ਤੇ ਉਹ ਸਹੀ ਨਹੀਂ ਹੈ।
ਜੀ। ਚਲੋ ਅੱਗੇ ਵਧਦੇ ਹਾਂ ਜੀ। ਭਾਸਕਰ ਸਾਹਿਬ, ਮਨਪ੍ਰੀਤ ਬਾਦਲ ਕਹਿੰਦੇ, ਮਨਪ੍ਰੀਤ ਬਾਦਲ ਨੂੰ ਚਿੱਠੀ ਲਿਖੀ ਸੀ ਸਰੂਪ ਚੰਦ ਸਿੰਗਲਾ ਉਹਨਾਂ ਨੇ ਕਿ ਤੁਹਾਡੇ ਜਿਹੜੇ ਸਾਥੀ ਨੇ, ਕੁਝ ਸਾਬਕਾ ਮੇਅਰ ਨੇ, ਕੌਂਸਲਰ ਨੇ, ਉਹਨਾਂ ਨੂੰ ਉਹਨਾਂ ਦੀ ਕੋਆਰਡੀਨੇਸ਼ਨ ਕਰਾਓ ਪਾਰਟੀ ਨਾਲ, ਉਹ ਸਰਗਰਮ ਹੋਣ। ਤੇ ਹੁਣ ਚਰਚਾਵਾਂ ਇਹ ਵੀ ਨੇ ਭਾਸਕਰ ਸਾਹਿਬ, ਤੁਸੀਂ ਵੀ ਮੈਨੂੰ ਦੱਸਿਆ ਰਿਕਾਰਡਿੰਗ ਤੋਂ ਪਹਿਲਾਂ ਕਿ ਮਨਪ੍ਰੀਤ ਬਾਦਲ ਸਾਹਿਬ ਵੀ ਲੁਧਿਆਣੇ ਆ ਸਕਦੇ ਨੇ, ਇਹ ਸੰਭਾਵਨਾਵਾਂ ਬਣ ਸਕਦੀਆਂ ਨੇ ਕਿਉਂਕਿ ਪ੍ਰਤਾਪ ਬਾਜਵਾ ਆਪਣਾ ਬੈਗ ਲੈ ਕੇ ਲੁਧਿਆਣੇ ਆ ਗਏ, ਕੱਪੜਿਆਂ ਦਾ ਬੈਗ।
ਸਰੂਪ ਚੰਦ ਸਿੰਗਲਾ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਮਨਪ੍ਰੀਤ ਬਾਦਲ ਉਹਨਾਂ ਨੂੰ ਚਿੱਠੀ ਲਿਖੀ ਸੀ ਔਰ ਉਹਨਾਂ ਦੀ ਚੰਗੀ ਸਿਹਤ ਦੀ ਇੱਕ ਤਰੀਕੇ ਨਾਲ ਅਰਦਾਸ ਵੀ ਕੀਤੀ ਸੀ ਔਰ ਉਹ ਕਹਿ ਰਹੇ ਸੀਗੇ ਕਿ ਤੁਸੀਂ ਹੁਣ ਠੀਕ ਹੋ ਤੇ ਫਿਰ ਪ੍ਰਚਾਰ ਦੇ ਵਿੱਚ ਆਓ, ਕਿਉਂਕਿ ਤੁਹਾਡੇ ਜਿਹੜੇ ਖਾਸਮ ਖਾਸ ਮੇਅਰ ਸਾਹਿਬ ਜਿਹੜੇ ਪੁਰਾਣੇ ਹੁੰਦੇ ਸੀਗੇ, ਕੁਝ ਕਾਉਂਸਲਰ ਸੀਗੇ, ਜਦ ਉਹਨਾਂ ਨੂੰ ਚੁਣਾਵ ਪ੍ਰਚਾਰ ਵਾਸਤੇ ਸੰਪਰਕ ਕੀਤਾ ਜਾਂਦਾ ਹੈ ਤੇ ਉਹ ਕਹਿੰਦੇ ਨੇ ਕਿ ਜੇ ਮਨਪ੍ਰੀਤ ਬਾਦਲ ਕਹਿਣਗੇ ਤੇ ਅਸੀਂ ਆਵਾਂਗੇ, ਤੇ ਇਸ ਕਰਕੇ ਉਹਨਾਂ ਨੂੰ ਵੀ ਕਹੋ ਤੇ ਤੁਸੀਂ ਵੀ ਪ੍ਰਚਾਰ ਦੇ ਵਿੱਚ ਆਓ। ਭਾਵੇਂ ਇਹ ਚਿੱਠੀ ਆਪਣੇ ਆਪ ਵਿੱਚ ਇੱਕ ਤਰੀਕੇ ਨਾਲ ਫਸਾਉਣ ਵਾਲੀ ਕੋਸ਼ਿਸ਼ ਸੀਗੀ, ਕਿਉਂਕਿ Charanjeet ਜਿਹੜੇ ਸਰੂਪ ਚੰਦ ਸਿੰਗਲਾ ਹੈਗੇ ਨੇ, ਉਹਨਾਂ ਨੇ ਮਨਪ੍ਰੀਤ ਬਾਦਲ ਦੇ ਖਿਲਾਫ ਕੰਪਲੇਂਟ ਕੀਤੀ ਸੀ, BJP ਦੀ ਹਜੇ ਜੁਆਇਨਿੰਗ ਉਹਨਾਂ ਦੀ ਨਹੀਂ ਹੋਈ ਸੀ। ਪਰ ਹੁਣ ਇਹ ਗੱਲ ਅੰਦਰ ਖਾਤੇ ਤੋਂ ਪਤਾ ਲੱਗੀ ਹੈ, ਸਾਡੇ ਸੂਤਰ ਦੱਸਦੇ ਨੇ ਕਿ ਮਨਪ੍ਰੀਤ ਬਾਦਲ ਨੂੰ ਜਦ ਪਾਰਟੀ ਦੀ ਹਾਈਕਮਾਨ ਨੇ ਵੀ ਪੁੱਛਿਆ ਕਿ ਜੀ ਕਦੋਂ ਤੋਂ ਤੁਸੀਂ ਪ੍ਰਚਾਰ ਕਰ ਰਹੇ ਹੋ ਜੀ ਬਠਿੰਡੇ ਦੇ ਵਿੱਚ, ਤੇ ਮਨਪ੍ਰੀਤ ਬਾਦਲ ਉਹਨਾਂ ਦਾ ਇਹ ਕਹਿਣਾ ਸੀਗਾ ਕਥਿਤ ਤੌਰ ਤੇ, ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਸਾਡੇ ਸੂਤਰ ਦੱਸ ਰਹੇ ਨੇ ਕਿ ਉਹਨਾਂ ਨੇ ਕਿਹਾ ਕਿ ਜੀ ਮੈਂ ਬਠਿੰਡੇ ਪਾਰਟੀ ਵਾਸਤੇ ਜ਼ਿਆਦਾ ਵਧੀਆ ਤਰੀਕੇ ਨਾਲ ਕੈਂਪੇਨ ਕਰ ਸਕਦਾ, ਤੁਸੀਂ ਮੈਨੂੰ ਬਠਿੰਡੇ ਤੋਂ ਬਖਸ਼ੋ ਤੇ ਲੁਧਿਆਣੇ ਦੇ ਵਾਸਤੇ ਮੈਂ ਜਾਣ ਨੂੰ ਤਿਆਰ ਹਾਂ। ਔਰ ਲੁਧਿਆਣੇ ਦੇ ਵਿੱਚ ਉਹ ਕਹਿੰਦੇ ਨੇ ਮੈਂ ਸਾ ਪਰਿਵਾਰ ਯਾਨੀ ਵਿਦ ਫੈਮਿਲੀ ਕੈਂਪੇਨ ਕਰੂੰਗਾ, ਔਰ ਮੇਰੀ ਧਰਮ ਪਤਨੀ ਵੀਨੂ ਬਾਦਲ ਉਹ ਆਪਣੇ ਆਪ ਵਿੱਚ ਅੰਮ੍ਰਿਤਾ ਵੜਿੰਗ ਉਹਨਾਂ ਦੇ ਤਰੀਕੇ ਨਾਲ ਕੈਂਪੇਨ ਕਰਨ ਦੇ ਸਟਾਈਲ ਨਾਲ, ਕਿਉਂਕਿ ਪਹਿਲੇ ਵੀ ਉਹਨਾਂ ਨੇ ਇਕੱਠੇ ਇੱਕ ਦੂਜੇ ਦੇ ਖਿਲਾਫ ਕੈਂਪੇਨ ਕੀਤਾ ਹੈ, ਤੇ ਉਹਨਾਂ ਨੂੰ ਘੇਰਨ ਵਾਸਤੇ ਮੇਰੀ ਪਤਨੀ ਬਹੁਤ ਹੈਗੀ ਹੈ ਤੇ ਮੈਂ ਰਾਜਾ ਵੜਿੰਗ ਉਹਨਾਂ ਨੂੰ ਪਹਿਲੇ ਵੀ ਘੇਰਦਾ ਰਿਹਾ ਜਦ ਇੱਕੋ ਪਾਰਟੀ ਦੇ ਵਿੱਚ ਸੀਗੇ ਤਦ ਤੋਂ। ਖੈਰ ਜਦ ਰਾਜਾ ਵੜਿੰਗ ਉਹਨਾਂ ਨੇ ਇੱਕ ਗੱਲ ਕੀਤੀ ਸੀ ਪਿਛਲੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਵਿੱਚ ਕਿ ਸਾਰੇ ਬਾਦਲ ਹਰਾ ਦਿਓ। ਮੈਨੂੰ ਇਹ ਲੱਗਦਾ ਹੈ ਕਿ ਉਹ ਜਿਹੜੀ ਗੱਲ ਸੀ ਨਾ, ਉਹ ਚੁੱਭ ਗਈ ਹੈ ਮਨਪ੍ਰੀਤ ਬਾਦਲ ਉਹਨਾਂ ਨੂੰ, ਤੇ ਹੁਣ ਬਦਲਾ ਲੈਣ ਵਾਸਤੇ ਉਹ Ludhiana ਜਾ ਸਕਦੇ ਨੇ ਔਰ ਆਪਣੇ ਪੂਰੇ ਪਰਿਵਾਰ ਦੇ ਨਾਲ ਉਹ ਰਾਜਾ ਵੜਿੰਗ ਉਹਨਾਂ ਦੇ ਖਿਲਾਫ ਕੈਂਪੇਨ ਕਰ ਸਕਦੇ ਨੇ, ਕਿਉਂਕਿ ਰਾਜਾ ਵੜਿੰਗ ਉਹਨਾਂ ਅਗਰ ਐਮਪੀ ਬਣ ਜਾਂਦੇ ਨੇ ਤੇ ਫਿਰ ਗਿੱਦੜਬਾਹਾ ਦੀ ਸੀਟ ਖਾਲੀ ਹੋ ਰਹੀ ਹੈ ਔਰ ਗਿੱਦੜਬਾਹਾ ਤੋਂ ਉੱਥੇ ਮਨਪ੍ਰੀਤ ਬਾਦਲ ਉਹਨਾਂ ਭਾਜਪਾ ਤੋਂ ਇਲੈਕਸ਼ਨ ਲੜ ਸਕਦੇ ਨੇ। ਇੱਕ ਤੀਰ ਨਾਲ ਦੋ ਨਿਸ਼ਾਨੇ ਹੋ ਸਕਦੇ ਨੇ, ਜਾਂ ਤੇ ਰੋਕ ਲਓ ਜਾਂ ਫਿਰ ਜਿਤਾ ਦਿਓ। ਯਾਨੀ ਇਹ ਸਾਰੀ ਗੱਲਾਂ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਪਹਿਲੇ ਹੀ ਉੱਥੇ ਡੇਰਾ ਲਾ ਕੇ ਬੈਠੇ ਹੋਏ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਤੰਜ ਵੀ ਕੱਸਦੇ ਨੇ ਕਿ ਬਾਜਵਾ ਸਾਹਿਬ ਜਿਹੜੇ Ludhiana ਪਹੁੰਚ ਗਏ ਨੇ, ਇਹ ਦੇਖਣ ਗਏ ਨੇ, ਇਹ ਕੋਸ਼ਿਸ਼ ਕਰਨਗੇ ਕਿਤੇ ਵੜਿੰਗ ਜਿੱਤ ਨਾ ਜਾਵੇ। ਹੁਣ ਇਹਨਾਂ ਸਾਰੀ ਗੱਲਾਂ ਦੇ ਵਿੱਚ ਇੱਕ ਹੋਰ ਸਿਆਸਤਦਾਨ ਦੀ ਐਂਟਰੀ, ਜਿਹੜੇ ਕਦੀ ਪੁਰਾਣੇ ਸਾਥੀ ਰਹੇ ਹੋਣ, ਔਰ ਇਹ ਇੱਕ ਲੁਧਿਆਣੇ ਦੀ ਫਾਈਟ ਬੜੀ ਦਿਲਚਸਪ ਹੋ ਜਾਏਗੀ ਕਿ Bittu ਦੇ ਹੱਕ 'ਚ ਮਨਪ੍ਰੀਤ ਬਾਦਲ ਉਤਰਦੇ ਨੇ ਔਰ ਰਾਜਾ ਵੜਿੰਗ ਉਹਨਾਂ ਦੇ ਹੱਕ ਦੇ ਹੱਕ 'ਚ ਪ੍ਰਤਾਪ ਸਿੰਘ ਬਾਜਵਾ ਉਤਰਦੇ ਨੇ ਔਰ ਤਮਾਮ ਲੀਡਰਸ਼ਿਪ ਜਿਹੜੀ ਲੁਧਿਆਣੇ ਦੀ ਲੜਾਈ ਨੂੰ ਵੱਡਾ ਕਰ ਦਿੰਦੇ।
ਦੇਖੋ, ਹਾਲੇ ਅਫੀਸ਼ੀਅਲ ਤੌਰ ਦੇ ਉੱਤੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਹੀ ਮਨਪ੍ਰੀਤ ਬਾਦਲ ਵੱਲੋਂ, ਪਰ ਮੈਨੂੰ ਲੱਗਦਾ ਹੈ ਕਿ ਮਨਪ੍ਰੀਤ ਬਾਦਲ ਅਗਰ ਪ੍ਰਚਾਰ ਕਰਨਗੇ, ਕਿਉਂਕਿ ਉਹਨਾਂ ਦੇ ਦਿਲ ਦਾ ਬਿਮਾਰੀ ਦਾ ਇਲਾਜ ਚੱਲ ਰਿਹਾ, ਅਗਰ ਉਹ ਪ੍ਰਚਾਰ ਕਰਨਗੇ ਤੇ ਮੈਨੂੰ ਲੱਗਦਾ ਉਹ ਥੋੜਾ ਸਮਾਂ Bhatinda ਵੀ ਜ਼ਰੂਰ BJP ਕੈਂਡੀਡੇਟ ਲਈ ਕਰਨਗੇ। ਹੋ ਸਕਦਾ ਹੈ ਲੁਧਿਆਣੇ ਵੀ ਉਹ ਲੰਬੇ ਸਮੇਂ ਲਈ ਡੇਰਾ ਆ ਕੇ ਲਾਣ। ਹਾਂ, ਇਹ ਗੱਲ ਤੁਹਾਡੀ ਜਿਹੜੀ ਸੂਤਰ ਦੇ ਹਵਾਲੇ ਨਾਲ ਤੁਸੀਂ ਕੀਤੀ ਹੈ, ਇਸ ਗੱਲ ਦੇ ਨਾਲ ਲੁਧਿਆਣੇ ਦੀ ਸਿਆਸਤ ਦੇ ਵਿੱਚ ਇਹ ਚਰਚਾ ਤਾਂ ਛਿੜ ਗਈ ਜਾਂ ਛਿੜੇਗੀ ਕਿ ਅਗਰ ਮਨਪ੍ਰੀਤ ਬਾਦਲ ਆ ਗਏ ਤੇ ਫਿਰ Ravneet Bittu ਨੂੰ ਤਾਕਤ ਮਿਲੇਗੀ ਰਾਜਾ ਵੜਿੰਗ ਨੂੰ ਪੋਲੀਟੀਕਲ ਤੌਰ ਤੇ ਸਾਹਮਣਾ ਕਰਨ ਦੇ ਲਈ। ਪਰ ਭਾਸਕਰ ਸਾਹਿਬ, ਕਿਉਂਕਿ ਅਗਰ ਪ੍ਰਤਾਪ ਬਾਜਵਾ ਆ ਗਏ, ਆਉਂਦੇ ਸਮੇਂ 'ਚ ਕਹਿੰਦੇ ਕਾਂਗਰਸ ਦੇ ਵੱਡੇ ਲੀਡਰ ਵੀ ਆਉਣਗੇ ਇੱਥੇ, ਰਾਹੁਲ ਗਾਂਧੀ ਵੀ ਆਉਣਗੇ ਇੱਥੇ, ਪ੍ਰਿਯੰਕਾ ਗਾਂਧੀ ਵੀ ਆਉਣਗੇ, ਇਹਦਾ ਮਤਲਬ ਹੈ ਫਿਰ narinder modi ਵੀ ਲੁਧਿਆਣੇ ਆਉਣਗੇ। ਇਹਦਾ ਮਤਲਬ ਹੈ ਕੱਲ ਪਰਸੋਂ ਵੀ BJP ਦੇ ਇੱਕ ਮੰਤਰੀ ਲੁਧਿਆਣੇ ਆਏ। ਕੱਲ ਜਿਹੜੇ ਅਨੁਰਾਗ ਠਾਕੁਰ ਨੇ, ਕੇਂਦਰੀ ਸੂਚਨਾ ਪ੍ਰਸਾਰਣ ਮੰਤਰੀ, ਉਹ ਵੀ ਪ੍ਰਚਾਰ ਕਰਨ Ravneet Bittu ਦੇ ਹੱਕ 'ਚ ਆਏ। ਇਹਦਾ ਮਤਲਬ ਹੈ ਕਿ BJP ਆਪਣੇ ਸਾਰੇ ਦਿੱਗਜ ਲੁਧਿਆਣੇ ਉਤਾਰੇਗੀ ਫਿਰ, ਕਿਉਂਕਿ BJP ਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ Ludhiana ਸ਼ਹਿਰ ਔਰ Ravneet Bittu ਜਿਹੜੇ ਬੇਅੰਤ ਸਿੰਘ ਦੀ ਵਿਰਾਸਤ ਦੇ ਤੌਰ ਤੇ BJP ਦੇਖ ਰਹੀ ਹੈ, BJP ਪੂਰਾ ਮੁਕਾਬਲਾ ਕਰਨਾ ਚਾਹੇਗੀ ਤੇ ਫਿਰ ਤਾਂ ਮਨਪ੍ਰੀਤ ਬਾਦਲ ਨੂੰ BJP ਸੱਦ ਵੀ ਸਕਦੀ ਹੈ, ਅਗਰ ਮਨਪ੍ਰੀਤ ਬਾਦਲ ਖੁਦ ਆਉਣਾ ਚਾਹਣ ਜਾਂ ਨਾ ਚਾਹਣ।
ਜੀ, ਇਹਦੀ ਸੰਭਾਵਨਾ ਪੂਰੀ ਹੈਗੀ ਹੈ ਕਿ ਮਨਪ੍ਰੀਤ ਬਾਦਲ ਉਹਨਾਂ ਕੁਝ ਦਿਨਾਂ ਦੇ ਵਿੱਚ ਪੂਰੇ ਪਰਿਵਾਰ ਦੇ ਨਾਲ ਉੱਥੇ ਰਾਜਾ ਵੜਿੰਗ ਉਹਨਾਂ ਦੇ ਖਿਲਾਫ ਕੈਂਪੇਨ ਕਰਦੇ ਹੋਏ ਨਜ਼ਰ ਆ ਸਕਦੇ ਨੇ ਔਰ ਉਹਨਾਂ ਸੰਭਾਵਨਾ ਤੋਂ ਕਦੀ ਵੀ ਨਹੀਂ ਇਨਕਾਰ ਕੀਤਾ ਜਾ ਸਕਦਾ। ਔਰ ਲੁਧਿਆਣੇ ਦੀ ਫਾਈਟ, ਕਿਉਂਕਿ ਅਮਿਤ ਸ਼ਾਹ ਉਹਨਾਂ ਨੇ Ravneet Bittu ਉਹਨਾਂ ਦੀ ਡਾਇਰੈਕਟ ਐਂਟਰੀ ਕਰਾਈ ਹੈ ਔਰ ਕਹਿੰਦੇ ਆ ਕਿ ਇਹ ਕਲੀਅਰੈਂਸ ਅਮਿਤ ਸ਼ਾਹ ਉਹਨਾਂ ਦੇ ਨਾਲ ਜਿਸ ਤਰੀਕੇ ਨਾਲ Ravneet Bittu ਉਹਨਾਂ ਦੇ ਰਿਸ਼ਤੇ ਹੈਗੇ ਨੇ, ਕਿਉਂਕਿ ਇਹਨਾਂ ਰਿਸ਼ਤਿਆਂ ਦਾ ਜ਼ਿਕਰ ਕਈ ਵਾਰ Ravneet Bittu ਆਪ ਆਪਣੇ ਇੰਟਰਵਿਊਜ਼ ਦੇ ਵਿੱਚ ਕਰਦੇ ਨੇ ਕਿ ਉਹਨਾਂ ਦੀ ਡਾਇਰੈਕਟ ਅਮਿਤ ਸ਼ਾਹ ਜੀ ਦੇ ਨਾਲ ਗੱਲਬਾਤ ਹੈਗੀ ਹੈ ਔਰ ਅਮਿਤ ਸ਼ਾਹ ਉਹਨਾਂ ਦਾ ਔਰ ਪ੍ਰਧਾਨ ਮੰਤਰੀ narinder modi ਉਹਨਾਂ ਦੇ ਲੁਧਿਆਣੇ ਆਉਣ ਦੀ ਗੱਲ, ਰੋਡ ਸ਼ੋਅ ਕਰਨ ਦੀ ਗੱਲ, ਰੈਲੀ ਕਰਨ ਦੀ ਗੱਲ, ਅਮਿਤ ਸ਼ਾਹ ਉਹਨਾਂ ਦੀ ਇੰਡਸਟਰੀਜ਼ ਦੇ ਨਾਲ ਮੀਟਿੰਗ ਦੀ ਗੱਲ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਪਹਿਲੇ ਹੀ ਕਰ ਚੁੱਕੇ ਹਾਂ ਕਿ ਸੋਲਾਂ ਤਰੀਕ ਤੋਂ ਬਾਅਦ ਇੱਦਾਂ ਦੇ ਪ੍ਰੋਗਰਾਮ ਪੰਜਾਬ ਦੇ ਵਿੱਚ ਉਡੀਕੇ ਜਾ ਸਕਦੇ ਨੇ ਔਰ ਉਹਦੀ ਇੱਕ ਸ਼ਡਿਊਲ ਹੀ ਆਉਣਾ ਹਜੇ ਫਿਲਹਾਲ ਬਾਕੀ ਹੈਗਾ।
ਚਲੋ, ਇਹ ਬੜੀ ਦਿਲਚਸਪ ਖਬਰ ਤੁਸੀਂ ਸਾਂਝੀ ਕੀਤੀ ਹੈ। ਮਨਪ੍ਰੀਤ ਬਾਦਲ ਉਹਨਾਂ ਦਾ ਅਗਰ ਕੋਈ ਰਿਐਕਸ਼ਨ ਆਉਂਦਾ ਹੈ ਤੇ ਉਹ ਵੀ ਜ਼ਰੂਰ ਆਪਾਂ ਅਗਲੇ ਪ੍ਰੋਗਰਾਮਾਂ ਦੇ ਵਿੱਚ ਅੱਗੇ ਵਧਾਵਾਂਗੇ। ਅਗਰ ਮਨਪ੍ਰੀਤ ਬਾਦਲ ਕੋਈ ਆਪਣੀ ਗੱਲ ਕਹਿਣੀ ਚਾਹਣ ਤੇ ਜ਼ਰੂਰ ਉਹਨਾਂ ਦੀ ਗੱਲ ਨੂੰ ਵੀ ਆਪਾਂ ਅੱਗੇ ਵਧਾਵਾਂਗੇ। ਭਾਸਕਰ ਸਾਹਿਬ, ਅਖੀਰ 'ਚ ਦੋ ਸ਼ਬਦਾਂ ਦੇ ਵਿੱਚ ਮੈਂ ਗੱਲ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗਾ ਕਿ ਕੱਲ ਸੱਤ ਮਈ ਹੈ, ਕੱਲ ਤੋਂ ਕਾਗਜ਼ ਭਰਨ ਦਾ ਕੰਮ ਸ਼ੁਰੂ ਹੋ ਜਾਣਾ ਹੈ। ਕਦੋਂ BJP ਦੀਆਂ ਬਾਕੀ ਟਿਕਟਾਂ ਐਲਾਨੋਗੇ? ਚਾਰ ਰਹਿ ਗਈਆਂ, ਇੱਕ ਕਾਂਗਰਸ ਦੀ ਰਹਿ ਗਈ। ਹੋ ਸਕਦਾ ਜਦੋਂ ਤੱਕ ਤੁਹਾਡਾ ਪ੍ਰੋਗਰਾਮ ਪੰਜਾਬੀਆਂ 'ਚ ਜਾਵੇ, BJP ਵੀ ਤੇ ਕਾਂਗਰਸ ਵੀ ਕੁਝ ਉਮੀਦਵਾਰਾਂ ਦੀ ਸੂਚੀ ਤਾਂ ਜਾਰੀ ਕਰ ਦੇਣ। ਹੁਣ ਕੁੱਲ ਪੰਜ ਨਾਮ ਬਾਕੀ ਆਉਣੇ ਨੇ, ਚਾਰ BJP ਦੇ, ਇੱਕ ਕਾਂਗਰਸ ਦਾ। ਭਾਸਕਰ ਸਾਹਿਬ, ਐ ਨਾ ਕਰੋ, ਦੱਸੋ ਕਦੋਂ ਆਉਣਗੇ?
ਦੇਖੋ, ਕਾਂਗਰਸ ਦਾ ਨਾਂ ਤੇ ਅੱਜ ਆ ਜਾਏਗਾ ਔਰ ਉਹ ਵੀ ਰਾਜਾ ਵੜਿੰਗ ਉਹਨਾਂ ਨੇ ਬਕਾਇਦਾ ਅਨਾਉਂਸਮੈਂਟ ਕਰਕੇ ਇਹ ਗੱਲ ਕੀਤੀ ਹੈ ਕਿ ਵੀ ਅੱਜ ਅਸੀਂ ਅਨਾਉਂਸ ਕਰ ਦਾਂਗੇ ਫਿਰੋਜ਼ਪੁਰ ਦਾ ਕੈਂਡੀਡੇਟ। ਜਿੱਥੇ ਤੱਕ ਗੱਲ BJP ਦੀ ਹੈਗੀ ਹੈ, BJP ਦੇ ਲੀਡਰ ਵੀ ਸਾਨੂੰ ਪੁੱਛ ਰਹੇ ਨੇ ਕਿ ਸਾਡੀ List ਕਦੋਂ ਆਉਣਗੀ। ਇੱਥੇ ਤੱਕ ਕਿ ਜਿਹੜੇ ਕੈਂਡੀਡੇਟ ਬਣਨ ਦੀ ਉਹਨਾਂ ਨੂੰ ਆਸ ਹੈਗੀ ਹੈ, ਉਹ ਵੀ ਸਾਨੂੰ ਫੋਨ ਕਰਕੇ ਪੁੱਛ ਰਹੇ ਨੇ ਕਿ ਵੀ ਸਾਡਾ ਨਾਂ List ਦੇ ਵਿੱਚ ਹੈਗਾ ਕਿ ਨਹੀਂ ਹੈਗਾ। ਹੁਣ ਐਦਾਂ ਦੇ ਮੌਕੇ ਦੇ ਵਿੱਚ ਅਸੀਂ ਕੀ ਦੱਸੀਏ ਉਹਨਾਂ ਨੂੰ, ਕਿਉਂਕਿ ਇਹਨਾਂ ਦੀ ਹਾਈਕਮਾਨ ਹੁਣ ਸੁਨੀਲ ਜਾਖੜ ਉਹਨਾਂ ਹੈਗੇ ਨੇ ਜਿਹੜੇ ਇੱਕ ਅੱਛੇ ਸੂਤਰ ਹੋ ਸਕਦੇ ਨੇ ਵੀ ਕੌਣ ਹੈ ਕੈਂਡੀਡੇਟ। ਮੈਨੂੰ ਲੱਗਦਾ ਹੈ ਕਿ ਸੁਨੀਲ ਜਾਖੜ ਉਹਨਾਂ ਨੂੰ ਵੀ ਨਹੀਂ ਪਤਾ ਕਿ ਕਿਹਨਾਂ ਦਾ ਨਾਂ ਫਾਈਨਲਾਈਜ਼ ਹੋਏਗਾ। ਉਹ ਕਾਰਨ ਹੈ ਕਿ ਉਹ ਕਾਫੀ ਟਾਈਮ ਤੋਂ ਪੈਰਵੀ ਕਰ ਰਹੇ ਸੀਗੇ ਜਿਹੜੇ ਰਵਿੰਦਰ ਆਂਵਲਾ ਉਹਨਾਂ ਦੀ, ਤੇ ਉਹਨਾਂ ਦੇ ਉੱਤੇ ਵੀ ਕੋਈ ਹਜੇ ਜੁਆਇਨਿੰਗ ਜੁਇਨਿੰਗ ਨਹੀਂ ਹੋਈ ਹੈ। ਇੱਕ ਆਪਣੇ ਆਪ ਵਿੱਚ ਸੰਕੇਤ ਹੈ ਕਿ ਰਵਿੰਦਰ ਆਂਵਲਾ ਦੀ ਜੁਆਇਨਿੰਗ ਹੁੰਦੀ ਵੀ ਹੈ ਕਿ ਨਹੀਂ ਹੁੰਦੀ। ਉਹ ਵੀ ਜੇ ਸੁਨੀਲ ਜਾਖੜ ਉਹਨਾਂ ਪੈਰਵੀ ਕਰ ਰਹੇ ਹੋਣ ਤਦ ਵੀ ਇਹ ਜੁਆਇਨਿੰਗ ਨਾ ਹੋ ਪਾਏ ਤੇ ਇਹਦੇ ਕਈ ਮਤਲਬ ਨਿਕਲਦੇ ਨੇ। ਹੁਣ ਇਹਨਾਂ ਮਤਲਬਾਂ ਦੇ ਵਿੱਚੋਂ ਜਿਹੜੇ BJP ਦੇ ਪੋਸੀਬਲ ਕੈਂਡੀਡੇਟ ਹੈ, ਉਹ ਸਾਨੂੰ ਫੋਨ ਕਰਕੇ ਪੁੱਛਣ ਕਿ ਵੀ ਅਸੀਂ ਹੈਗੇ ਹਾਂ ਕਿ ਨਹੀਂ List ਵਿੱਚ। ਤੁਸੀਂ ਹਾਲਾਤ ਦੇਖ ਸਕਦੇ ਹੋ BJP ਦੇ ਵਿੱਚ ਕਿੱਦਾਂ ਦੇ ਹਾਲਾਤ ਨੇ।
ਭਾਸਕਰ ਸਾਹਿਬ, ਤੁਸੀਂ ਗੱਲ ਗੋਲਮੋਲ ਕਰਤੀ। ਪਤਾ ਤੁਹਾਨੂੰ ਹੈ ਕਿ ਕਿਹੜੇ ਉਮੀਦਵਾਰ ਆਣੇ ਨੇ, ਕਿਉਂਕਿ ਦਿੱਲੀ ਤੱਕ ਤੁਹਾਡੇ ਪੋਲੀਟੀਕਲ ਸੂਤਰ ਨੇ, ਤੁਹਾਨੂੰ ਅੰਦਾਜ਼ੇ ਤਾਂ ਹੈਗੇ ਨਾਵਾਂ ਦੇ। ਚਲੋ ਤੁਸੀਂ ਹਜੇ ਦੱਸਣਾ ਨਹੀਂ ਚਾਹੁੰਦੇ, ਤੁਸੀਂ ਸਿਆਸੀ ਦੋਸਤੀ ਪੁਗਾ ਰਹੇ ਹੋ। ਚਲੋ ਕਦੀ ਕਦੀ ਇਹ ਵੀ ਪੁਗਾਉਣੀ ਪੈਂਦੀ ਹੈ, ਤੁਹਾਡਾ ਧਰਮ ਹੈ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਆਪਣਾ ਦ੍ਰਿਸ਼ਟੀਕੋਣ ਰੱਖਿਆ। ਔਰ ਮੈਂ ਇੱਕ ਵਾਰੀ ਜ਼ਰੂਰ ਬੇਨਤੀ ਕਰੂੰਗਾ ਕਿ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਹਰ ਵਿਚਾਰ ਦਾ ਸਵਾਗਤ ਹੈ। ਕਿਸੇ ਵੀ ਅਸਹਿਮਤੀ ਨੂੰ ਅਸੀਂ ਤੁਹਾਡੀ ਸਹਿਮਤੀ ਦੇ ਨਾਲ ਅੱਗੇ ਵਧਾਵਾਂਗੇ। ਧੰਨਵਾਦ ਭਾਸਕਰ ਸਾਹਿਬ।
ਧੰਨਵਾਦ ਜੀ।